ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ Prime. ਅੱਜ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਤੋਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਵੱਲੋਂ ਵਾਰਡ ਨੰਬਰ ਪੰਜ ਇੰਦਰਾ ਨਗਰ ਅਤੇ ਜਲਫ਼ਾ ਮਾਤਾ ਰੋਡ ਵਿਖੇ ਪਚਵੰਜਾ ਪੁਆਇੰਟ ਜ਼ੀਰੋ ਸੱਤ ਲੱਖ ਰੁਪਏ ਦੀ ਲਾਗਤ ਦੇ ਨਾਲ ਲਗਾਏ ਜਾਣ ਵਾਲੇ ਪੇਵਰਾਂ ਅਤੇ ਹੋਰ ਕੰਮਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਦੇ ਨਾਲ ਹੀ ਵਾਰਡ ਨੰਬਰ ਤੇਰਾਂ ਦੇ ਵਿੱਚ ਵੀਹ ਪੁਆਇੰਟ ਛਿਆਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਉਸਾਰੀ ਗਈ ਮਹਿਲਾ ਮੰਡਲ ਦੀ ਬਿਲਡਿੰਗ ਅਤੇ ਵਾਰਡ ਨੰਬਰ ਚਾਰ ਦੇ ਵਿੱਚ ਛਿਆਲੀ ਪੁਆਇੰਟ ਚੁਤਾਲੀ ਲੱਖ ਰੁਪਏ ਦੇ ਨਾਲ ਲਗਾਏ ਗਏ ਪੇਵਰਾਂ ਅਤੇ ਹੋਰ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮਿਊਨਿਸਪਲ ਕੌਂਸਲਰ ਪ੍ਰਧਾਨ ਸੰਜੇ ਸਾਹਨੀ ਦੇ ਸਹਿਤ ਕੌਂਸਲਰ ਮਨਜੀਤ ਕੌਰ ਮੱਟੂ, ਇੰਦੂ ਬਾਲਾ, ਵੀਨਾ ਐਰੀ, ਸਰੋਜ ਕੁਮਾਰੀ, ਮੀਨਾਕਸ਼ੀ ਵਾਲੀ, ਐਡਵੋਕੇਟ ਪਰਮਜੀਤ ਸਿੰਘ ਪੰਮਾ, ਵਿੱਦਿਆ ਸਾਗਰ ਵੀ ਮੌਜੂਦ ਸਨ। nangal ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।